ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਠੀਕ ਹੋ?
ਠੀਕ ਹੈ ਬੇਟਾ।
ਤੇ ਮੈਂ ਨਾ ਆਪਣੇ ਘਰ ਦੇ ਵਿੱਚ ਦੇਖਦਾ ਹੁੰਦਾ ਵੀ ਅੰਕਲ ਦਾ ਨਾਂ ਗੁਰਬਖਸ਼ ਸਿੰਘ, ਬੜਾ ਧਾਰਮਿਕ ਨਾਂ, ਗੁਰੂ ਦੀ ਬਖਸ਼।
ਹਾਂ, ਹਾਂਜੀ ਬੇਟਾ।
ਤੇ ਗਾਹਾਂ ਤੁਹਾਡੇ ਬੇਟੇ ਦਾ ਨਾਂ ਜਗਸੀਰ।
ਜੈ ਜੈਸੀਰ ਸਿੰਘ ਹੈ ਬੇਟਾ।
ਜਗਸੀਰ ਫਿਰ ਨਾਂ ਤਾਂ ਰੱਖਿਆ ਕਿ ਤੁਹਾਡੇ ਚਾਰ ਬੇਟੀਆਂ ਬਾਅਦ ਜਗਸੀਰ ਦਾ ਜਨਮ ਹੋਇਆ।
ਹਾਂ ਬੇਟਾ।
ਤੇ ਵਧੀਆ ਪਰਿਵਾਰ। ਪੋਤੇ ਦਾ ਕੀ ਨਾਂ ਹੈਪੀ ਦਾ?
ਅਰਮਾਨ ਸਿੰਘ ਜੀ।
ਅਰਮਾਨ।
ਅਰਮਾਨ ਸਿੰਘ।
ਅਰਮਾਨ, ਉਹ ਵੀ ਵਧੀਆ ਨਾਂ।
ਵਧੀਆ ਹੈ।
ਹਾਂ, ਤੇ ਆਂਟੀ, ਕਦੇ ਜਿਵੇਂ ਹਨਾ ਆਪਾਂ ਹੁਣ ਤਾਂ ਅੱਜ ਕੱਲ੍ਹ ਤਾਂ ਵੈਸੇ ਹੀ ਔਰਤਾਂ ਨੂੰ ਬਹੁਤ ਅਧਿਕਾਰ ਮਿਲ ਗਏ, ਤੇ ਤੁਹਾਡੇ ਵੇਲੇ ਕਦੇ ਕੋਈ ਤੁਸੀਂ ਅੰਕਲ ਨਾਲ ਕੋਈ ਲੜੇ ਭਿੜੇ ਕਦੇ, ਐਂ ਗੁੱਸਾ ਮਸਾਲਾ?
ਨਾ ਬੇਟਾ। ਹਾਂ, ਨਾ, ਕਦੇ ਨਹੀਂ ਬੇਟਾ ਲੜੇ ਪਰਿਵਾਰ।
ਅੱਛਾ, ਜਿਵੇਂ ਐਡਾ ਪਰਿਵਾਰ ਸੀ ਤੁਹਾਡਾ, ਕਬੀਲਦਾਰੀ ਸੀ।
ਹਾਂ ਹਾਂ।
ਅੱਛਾ, ਕੰਮ ਤੁਸੀਂ ਬਹੁਤ ਕੀਤਾ?
ਕੰਮ ਬੇਟਾ ਕੀਤਾ ਬੇਟਾ, ਖੇਤੀ ਦਾ ਵੀ ਕੀਤਾ ਨਾਲ, ਉਹ ਵੀ ਕਰਿਆ।
ਕੰਮ ਤੁਸੀਂ ਫਿਰ ਕੀ ਕਰਦੇ, ਮਿੱਟੀਆਂ ਮੁੱਟੀਆਂ ਲਾਉਣੀਆਂ ਹਨਾ?
ਹਾਂ ਬੇਟਾ, ਵਾਧੂ ਅੱਗੇ।
ਕਣਕਾਂ ਤਾਂ ਨਹੀਂ ਵੱਢੀਆਂ ਹੋਣੀਆਂ ਆਪ?
ਮੈਂ ਤਾਂ ਵੱਢੀਆਂ ਬੇਟਾ।
ਵੱਢੀਆਂ ਆਪ?
ਵੱਢੀਆਂ ਬੇਟਾ, ਹਾਂ, ਕਣਕਾਂ ਵੱਢੀਆਂ।
ਅੱਛਾ, ਤੇ ਚਰੀ ਟਾਂਡਾ?
ਉਹ ਵੀ ਵੱਢਦੇ ਰਹੇ।
ਪਸ਼ੂਆਂ ਪਸ਼ੂਆਂ ਦਾ ਧਾਰਾਂ ਧੁਰਾਂ?
ਹਾਂ, ਵਾਧੂ ਮੈਂ ਆਉਂਦੀਆਂ ਘਰੇ, ਧਾਰਾਂ ਕੱਢਦੇ।
ਨਹੀਂ, ਧਾਰਾਂ ਤਾਂ ਅੰਕਲ ਵੀ ਕੱਢਦੇ ਹੋਣਗੇ ਨਾਲ?
ਹਾਂ ਬੇਟਾ, ਧਾਰ ਤਾਂ ਕੱਢਦੇ।
ਹਾਂ, ਫਿਰ ਅਸਲ 'ਚ ਪਹਿਲਾਂ ਨਾਲੇ ਮਸ਼ੀਨਾਂ ਹੈ ਨਹੀਂ ਸੀਗੀਆਂ ਹਨਾ, ਵੀ ਕੰਮ ਤੂੰ ਇੰਨਾ ਕਿਵੇਂ ਨਿਬੇੜਦੀਆਂ ਸੀ
ਅੱਗੇ ਬੇਟਾ ਮਸ਼ੀਨਾਂ ਸੀ ਹੱਥਾਂ ਵਾਲੀਆਂ, ਹੱਥਾਂ ਹੀ ਟੋਕਾ ਕਰਦੇ।
ਹਾਂ, ਨਹੀਂ ਨਹੀਂ, ਜਿਵੇਂ ਹੁਣ ਤਾਂ ਕੱਪੜੇ ਧੋਣ ਨੂੰ ਹੀ ਮਸ਼ੀਨ ਆ।
ਹਾਂ। ਨਾ ਬੇਟਾ, ਹੱਥੀਂ ਧੋਂਦੇ।
ਤੁਸੀਂ ਐਂ ਦੇਖੋ, ਘਰ ਦੇ ਵਿੱਚ ਗੈਸੀ ਚੁੱਲ੍ਹੇ ਨੇ, ਮਿਕਸੀਆਂ ਨੇ, ਮਧਾਣੀਆਂ ਨੇ, ਵੀ ਪਹਿਲਾਂ ਮੈਂ ਕਹਿੰਦਾ ਵੀ ਤੁਸੀਂ ਕੰਮ ਇੰਨਾ ਕਿਵੇਂ ਕਰਦੇ ਸੀ ਹੱਥਾਂ ਨਾਲ?
ਹੂੰ ਹੂੰ। ਹਾਂ ਹਾਂ। ਆਈਂ ਕਰੇ ਬੇਟਾ, ਮਹਾਰਾਜ ਤਾਕਤ ਬਖਸ਼ੀ ਹੋਈ ਸੀ ਬੇਟਾ ਅੱਗੇ। ਚੰਗਾ ਖਾਣ ਨੂੰ ਸੀ ਘਰੇ, ਚੰਗਾ ਦੁੱਧ ਪੀਣ ਨੂੰ ਸੀ, ਘਰ ਦੀਆਂ ਮੱਖਣੀਆਂ।
ਹੁਣ ਤੁਹਾਨੂੰ ਐ ਨਹੀਂ ਲੱਗਦਾ ਇਹ ਨਵੀਂ ਪੀੜ੍ਹੀ ਆ, ਨਵੀਆਂ ਆਪਣੀਆਂ ਤੁਹਾਡੀਆਂ ਨੂੰਹਾਂ ਲਾ ਲਓ ਜਾਂ ਛੋਟੀਆਂ ਬੱਚੀਆਂ ਨਾ, ਤੁਹਾਨੂੰ ਐ ਨਹੀਂ ਲੱਗਦਾ ਵੀ ਇਹਨਾਂ ਨੂੰ ਤਾਂ ਕੰਮ ਹੀ ਨਹੀਂ ਕੋਈ ਬੜਾ ਔਖਾ ਕਰਨਾ, ਹੁਣ ਮਸ਼ੀਨਾਂ ਆ ਗਈਆਂ?
ਹੂੰ ਹੂੰ। ਹਾਂ ਹਾਂ। ਹੁਣ ਬੇਟਾ ਬੱਚਿਆਂ 'ਚ ਤੰਤੀ ਹੈ ਜਨ, ਹੁਣ ਇਹਨਾਂ ਤੋਂ ਇਹ ਵੀ ਨਹੀਂ ਹੋ ਸਕਦਾ।
ਹਾਂ, ਇਹ ਵੀ ਗੱਲ ਸਹੀ ਆ।
ਇਹ ਕਮਜ਼ੋਰੀ ਪੈ ਗਈ, ਹੁਣ ਖਾਣ ਪੀਣ ਮਾੜੇ ਆ ਗਏ।
ਨਹੀਂ, ਮੈਂ ਤੁਹਾਨੂੰ ਐਂ ਪੁੱਛਦਾ, ਤੁਹਾਨੂੰ ਐਂ ਜੇ ਨਹੀਂ ਲੱਗਦਾ ਵੀ ਅਸੀਂ ਤਾਂ ਬੜਾ ਕੰਮ ਕਰਦੀਆਂ ਰਹੀਆਂ, ਵੀ ਹੁਣ ਵਾਲੇ ਜਵਾਕ ਕੰਮ ਘੱਟ ਕਰਦੇ ਨੇ ਹਨਾ?
ਹਾਂ ਹਾਂ ਹਾਂ, ਕਰਦੇ ਨੇ। ਉਹ ਇਹਨਾਂ ਫਿਰ ਬੇਟਾ ਇਹਨਾਂ ਤੋਂ ਹੁੰਦਾ ਹੀ ਇੰਨਾ, ਇਹਨਾਂ ਦੇ ਕੀ ਸਾਰੇ।
ਉਹ ਹੁੰਦਾ ਹੀ ਆ ਨਾ।
ਹਾਂ
ਤੇ ਬਾਕੀ ਤਲਵੰਡੀ ਆਏ ਹੋ, ਤੁਹਾਡਾ ਜੀ ਲੱਗ ਗਿਆ ਤਲਵੰਡੀ ਆ ਕੇ?
ਹਾਂ ਬੇਟਾ, ਲੱਗ ਗਿਆ।
ਸੰਦੋਹੇ ਫਿਰ ਜਾਂਦੇ ਹੋ ਪਿੰਡ, ਗੇੜਾ ਗੂੜਾ ਮਾਰਦੇ ਹੋ?
ਹਾਂ ਜਾਣੇ ਬੇਟਾ, ਦੁੱਖ ਸੁੱਖ ਜਾਣੇ, ਉਹ ਵੀ ਜਾਣੇ ਕੋਈ ਪ੍ਰੋਗਰਾਮ ਹੈ।
ਆਪਣਾ ਵੈਸੇ ਗਲੀ ਮਹੱਲਾ ਵਧੀਆ ਇੱਥੇ ਹਨਾ?
ਹਾਂ, ਮਾਹੌਲ ਵਧੀਆ ਪੁੱਤ ਆਪਣਾ।
ਹਾਂ
ਹਾਂ, ਇੱਥੇ ਜੀ ਲੱਗਦਾ ਹੈ। ਧੀਆਂ ਪੁੱਤ ਆਪਦੇ ਬੱਚਿਆਂ ਵਰਗੇ ਸਾਰੇ।
ਹਾਂ, ਸਮਝ ਗਿਆ ਗੱਲ ਮੈਂ।
ਹਾਂ
ਤੁਹਾਡੀ ਫਿਰ ਜੋੜੀ ਵੀ ਵਧੀਆ ਦੋਨਾਂ ਦੀ, ਮੇਰੀ ਮਾਤਾ ਨਾਲ।
ਹਾਂ। ਅੱਛਾ ਬੇਟਾ। ਹਾਂ ਹਾਂ ਬੇਟਾ।
ਹੈਂ,
ਹੋਰ ਅੱਗੇ ਸਾਡੇ ਬੱਚੇ ਕਹਿੰਦੇ ਨਾ ਵੀ ਤਾਈ ਤਾਂ ਸਾਡੀ ਮਰ ਗਈ, ਇਹ ਵੀ ਤਾਈ ਹੋਈ ਹੈ।
ਇਹ ਵੀ ਤਾਈ ਆ।
ਇਹ ਵੀ ਤਾਈ ਹੈ ਬੱਚਿਆਂ ਦੇ।
ਹਾਂ, ਮੇਰੀ ਮਾਤਾ ਕਲਪਨਾ ਵੱਧ ਕਰਦੀ ਆ।
ਹਾਂ, ਨਾ ਕਲਪਨਾ ਤਾਂ ਕੀ ਕਹਿਣੇ ਪੁੱਤ, ਜੋ ਜੋ ਗੁਰੂ ਨੇ ਲਿਖੇ ਬਣਨਾ ਉਹੀ ਹੈ।
ਤੂੰ ਤਾਂ ਉਹੀ, ਇਹ ਕਲਪਨਾ ਜ਼ਿਆਦਾ ਕਰਦੀ ਆ, ਸਾਰਾ ਕੁਝ ਹੁੰਦੇ ਸੁੰਦੇ ਵੀ।
ਨਾ ਕਲਪਨਾ ਕੁਛ ਨਹੀਂ ਕਰਦੇ ਬੇਟਾ। ਨਾ ਹੁਣ ਤਾਂ ਮੌਜਾਂ ਮਾਰਦੇ ਬੇਟਾ, ਹੁਣ ਕਾਸੇ ਦੀ ਕਮੀ ਨਹੀਂ।
ਹਾਂ
ਅੱਗੇ ਭਾ ਹੈ ਨਹੀਂ ਸੀ, ਫਸਲਾਂ ਥੋੜ੍ਹੀਆਂ ਸੀ, ਅੱਗੇ ਬੱਚਿਆਂ ਨੂੰ ਕਲਪਨਾ ਸੀ ਬੁੜੀਆਂ ਕਰੇ।
ਹਾਂ, ਹੁਣ ਤਾਂ ਮੌਜਾਂ ਨਾ, ਜਵਾਕ ਪੜ੍ਹ ਲਿਖ ਗਏ।
ਹੁਣ ਮੌਜਾਂ ਨੇ ਬੇਟਾ। ਹਾਂ, ਪੜ੍ਹ ਲਿਖ ਕੇ ਬੇਟਾ
ਤੇ ਹੈਪੀ ਆਪਣਾ BSc ਕਰ ਗਿਆ
ਕਰੀ ਉਹ। ਹਾਂ, ਕਰ ਗਿਆ, ਕਰੀ ਜਾਂਦੀ ਹੈ।
ਤੇ ਗੁੜੀਆ ਵੀ BSc ਕਰ ਗਈ, ਸਾਇੰਸ ਪੜ੍ਹ ਗਏ ਬੱਚੇ ਹਨਾ Rajindra college ਚੋਂ।
ਹਾਂ, BSc ਹੂੰ।
ਚਲੋ ਵਧੀਆ ਹੋ ਗਿਆ, ਕਿਰਪਾ ਵਾਹਿਗੁਰੂ ਦੀ।
ਮਨਜੋਤ ਵੀ ਇੱਥੇ ਹੀ ਲੱਗੀ ਹੋਈ ਹੈ।
ਹਾਂ, ਤੇ ਚਲੋ ਖੁਸ਼ ਵਧੀਆ ਹਨਾ।
ਤੇ ਵਧੀਆ ਬੇਟਾ।
ਤੇ ਆ ਹੁਣ ਸਬਜ਼ੀ ਲਾਉਣੇ ਆਪਾਂ, ਚਲੋ ਵਧੀਆ।
ਹਾਂ, ਵਧੀਆ ਪਰਿਵਾਰ ਸਾਡਾ।
ਤੁਸੀਂ ਲਾ ਲਈ ਸਬਜ਼ੀ?
ਲਾ ਲਈ ਬੇਟਾ ਇਹ ਤਾਂ।
ਅੱਛਾ, ਆ ਮੀਂਹ ਤੋਂ ਪਹਿਲੇ ਲਾ ਲਈ?
ਹਾਂ, ਪਰਸੋਂ ਲਾ ਲਈ। ਨਾ, ਪਰਸੋਂ ਲਾਤੀ।
ਹੂੰ, ਚਲੋ ਠੀਕ ਆ ਮਾਤਾ, ਚੰਗਾ।
ਚੰਗਾ ਬੇਟਾ, ਬਹੁਤ ਵਧੀਆ, ਮਹਾਰਾਜ ਹੀ ਬਣਾਈ ਰੱਖੇ ਸਭ ਦੁਨੀਆ ਨਾਲ, ਸੱਚਾ ਪਾਤਸ਼ਾਹ।
ਆਪਣੇ।